ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ 'ਚ ਜੋ ਤੁਸੀਂ ਇਹ ਅਹ, ਬੋਰੇ ਬੰਨੇ ਹੋਏ ਦੇਖ ਰਹੇ ਹੋ, ਇਹ ਨਕਲੀ ਸਮਾਨ ਹੈ। ਤਾਂ ਇਹ ਨਕਲੀ ਸਮਾਨ ਕੀ ਹੈ, ਵਿਸਤਾਰ ਪੂਰ- ਪੂਰਵਕ ਸਮਝਾਵਾਂਗੇ ਤੁਹਾਨੂੰ। ਤੁਹਾਡੀ ਸਿਹਤ ਨਾਲ ਜੁੜਿਆ ਹੋਇਆ ਮਸਲਾ ਹੈ, ਸਿੱਧਾ ਤੁਹਾਡੇ ਜੀ- ਜੀਵਨ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਕਿਉਂਕਿ ਇਸ ਥੈਲਿਆਂ ਦੇ ਵਿੱਚ ਲਗਭਗ ਸੱਤ ਸਾਢੇ ਸੱਤ ਸੌ ਜਾਲੀ ਨਕ ਨਮਕ ਹੈ, ਜਿਸ ਤੇ ਟਾਟਾ ਦਾ ਮਾਰਕਾ ਲੱਗਿਆ ਹੋਇਆ ਹੈ। ਤੇ ਇੱਥੇ ਹੀ ਬਸ ਨਹੀਂ ਹੋ ਜਾਂਦੀ, ਪੰਤਾਲੀ ਕਿਲੋ, ਲਗਭਗ ਅੱਧਾ ਕੁਇੰਟਲ ਦੇਸੀ ਘੀ ਹੈ, ਜਿਸ ਤੇ ਪਤੰਜਲੀ ਦਾ ਮਾਰਕਾ ਲੱਗਿਆ ਹੋਇਆ ਹੈ। ਪੁਲਿਸ ਨੇ ਹੁਣ ਇਹ ਜ਼ਬਤ ਕਰ ਲਿਆ, ਤਾਂ ਜ਼ਬਤ ਕਰਨ ਤੋਂ ਬਾਅਦ ਇਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ। ਤਾਂ ਮੈਂ ਤੁਹਾਨੂੰ ਫਰਕ ਸਮਝਾਵਾਂਗਾ। ਇਸ ਵੇਲੇ ਥਾਣਾ ਸਿਟੀ ਮੋਰਿੰਡਾ ਦੇ ਵਿੱਚ ਹਾਂ, ਤਾਂ ਪੂਰੀ ਮੋਰਿੰਡਾ ਦੀ ਟੀਮ ਹੈ, ਐਸਐਚਓ ਸਿਟੀ ਮੋਰਿੰਡਾ ਮੌਜੂਦ ਨੇ। ਸਰ, ਅ, ਪਹਿਲਾਂ ਤਾਂ ਮੈਨੂੰ ਅ, ਅਸਲੀ ਨਕਲੀ ਦਾ ਕੁਝ ਵਕਫਾ ਸਮਝਾ ਦਿਓ ਤੁਸੀਂ।
ਕੱਲ ਸਾਡੇ ਕੋਲ ਜੀ ਇੱਕ ਕੰਪਲੇਂਟ ਆਈ ਸੀਗੀ ਜੋ ਸਪੀਡ ਸਿਕਿਉਰਿਟੀ ਵੱਲੋਂ, ਉਹਨਾਂ ਦੇ ਜਿਹੜੇ ਸੁਨੀਲ ਕੁਮਾਰ ਜੀ, ਉਹਨਾਂ ਦੇ ਜਿਹੜੇ ਫੀਲਡ ਅਫਸਰ ਸੀਗੇ, ਉਹਨਾਂ ਵੱਲੋਂ ਕੰਪਲੇਂਟ ਆਈ ਸੀ।
ਹੂੰ ਹੂੰ
ਉਹਦੀ ਕੰਪਲੇਂਟ ਦੇ ਬਿਹਾਫ 'ਤੇ ਜੋ ਮੈਂ ਏਐਸਆਈ ਸੁਰਜੀਤ ਵੱਲੋਂ ਜਿਹੜੀ ਇੱਕ ਟੀਮ ਰਵਾਨਾ ਕੀਤੀ ਸੀਗੀ, ਉਹ ਰਵਾਨਾ ਕਰਕੇ ਉੱਥੇ ਟੀਮ ਜਦੋਂ ਰੇਡ ਕੀਤੀ ਹੈ ਤਾਂ ਉੱਥੇ ਸਾਨੂੰ ਆਹ ਸੱਤ ਸੌ ਪੈਂਹਠ ਕਿਲੋ ਜਿਹੜਾ ਟਾਟਾ ਦਾ ਨਕਲੀ ਨਮਕ ਹੈ ਜਿਹੜਾ, ਦੇਖੋ ਹੂਬਹੂ ਬਿਲਕੁਲ ਕਾਪੀ ਲੱਗ ਰਿਹਾ।
ਹੂੰ ਹੂੰ ਇਹ ਸਰ ਨਕਲੀ ਹੈ ਜੀ?
ਇਹ ਨਕਲੀ ਹੈ ਜੀ ਬਿਲਕੁਲ।
ਹੂੰ ਹੂੰ
ਇਹ ਪੈਕਿੰਗ ਤੋਂ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਨਕਲੀ ਹੈ, ਲਾਈਕ ਜੇ ਥੋੜ੍ਹਾ ਆਪਾਂ ਥੋਰੋਲੀ ਦੇਖਿਆ, ਅਦਰਵਾਈਜ਼ ਨਹੀਂ ਪਤਾ ਲੱਗਦਾ
ਅੱਛਾ, ਫਿਰ ਵੀ ਹੁਣ ਤੁਸੀਂ ਇਸ ਕੇਸ ਨੂੰ ਸਟੱਡੀ ਕਰਿਆ ਹੈ, ਅਸਲੀ ਨਕਲੀ ਦਾ ਥੋੜ੍ਹਾ ਜਿਹਾ ਸਾਡੇ ਦਰਸ਼ਕ ਸਮਝ ਲੈਣਗੇ।
ਜੀ। ਅਸੀਂ ਦੇਖੋ, ਇਹ ਜਿਹੜਾ ਮਤਲਬ ਜੋ ਨਮਕ ਹੈ, ਇਹਦੇ ਵਿੱਚ ਹਲਕੇ ਜਿਹੇ ਤੁਹਾਨੂੰ ਕਾਲੇ ਦਾਣੇ ਦਿਖਣਗੇ, ਸ਼ਾਇਦ ਹੋ ਸਕਦਾ ਵੀਡੀਓ 'ਚ ਤੁਹਾਨੂੰ ਨਾ ਦਿਖਣ, ਅਤੇ ਅਦਰਵਾਈਜ਼ ਜੋ ਐਕਚੁਅਲ ਦੇ ਵਿੱਚ ਹੁੰਦਾ ਉਹ ਪੂਰਾ ਵਾਈਟ ਹੁੰਦਾ।
ਹੂੰ ਹੂੰ ਹੂੰ
ਇਹਦੀ ਪੈਕਿੰਗ ਵੀ ਤੁਹਾਨੂੰ ਦੱਸ ਸਕਦੀ ਹੈ, ਜਿਹੜੀ ਪੈਕਿੰਗ ਇਹਦੇ ਲੋਕਲ ਲੈਵਲ ਦੀ ਪੈਕਿੰਗ ਹੋਈ ਵੀ ਹੈ, ਆਹ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਜੀ ਹੂੰ ਤੇ ਪਤੰਜਲੀ ਬਹੁਤ ਵੱਡਾ ਬ੍ਰਾਂਡ ਹੈ।
ਅਤੇ ਦੂ ਜੀ, ਇਹ ਜਿਹੜਾ ਪਤੰਜਲੀ ਆਪਣੇ ਕੋਲ ਘਿਓ ਹੈਗਾ, ਇਹ ਇਹ ਨਕਲੀ ਘਿਓ ਹੈ ਜੀ।
ਹੂੰ ਇਹ ਨਕਲੀ ਹੈ ਜੀ? ਹੂੰ ਹੂੰ ਹੂੰ
ਇਹ ਨਕਲੀ ਘਿਓ ਹੈ। ਤੁਹਾਨੂੰ ਮੈਂ ਓਰੀਜਨਲ ਦੀ ਕਾਪੀ ਦਿਖਾ ਰਿਹਾ। ਇਹ ਆਪਣਾ ਓਰੀਜਨਲ ਜਿਹੜਾ ਹੈ ਘਿਓ ਪਤਾ ਚੱਲੇ।
ਸਰ, ਦੋਨਾਂ ਦਾ ਫਰਕ ਪੈਕਿੰਗ ਦਾ?
ਇਹ ਫਰਕ ਇਹਨਾਂ ਦੇ ਪੈਕਿੰਗ ਦਾ ਹੀ ਸਭ ਤੋਂ ਵੱਡੇ, ਬਾਕੀ ਖਾਣ 'ਚ ਟੇਸਟ ਦਾ ਫਰਕ ਪੈਣਾ ਹੀ ਹੈ।
ਹੂੰ
ਆਹ ਜਿਹੜਾ ਪੈਕਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਲਾਈਕ ਜਿਵੇਂ ਇਹਦੀ ਪੈਕਿੰਗ ਸਿੱਧੀ ਹੋਈ ਵੀ ਹੈ, ਇਹ ਇੱਕ ਮਤਲਬ ਫੋਰਮੈਲਿਟੀ ਸੇਕ ਕਰ ਰੱਖੀ ਹੈ, ਐਕਚੁਅਲ ਪੈਕਿੰਗ ਇਹ ਹੈ।
ਹੂੰ ਹੂੰ ਹਾਂ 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 ਹੂੰ
ਦੂਜਾ ਇਹਨਾਂ ਦਾ ਜਿਹੜਾ ਇਹ ਮਾਰਕਾ ਹੈ, ਇੱਥੇ ਤੁਸੀਂ ਨਾ ਕੋਈ ਬੈਚ ਨੰਬਰ, ਨਾ ਮੈਨੂਫੈਕਚਰਿੰਗ, ਨਾ ਐਮ ਆਰ ਪੀ ਦਾ ਕੁਛ ਵੀ ਨਹੀਂ ਹੈ।
ਹੂੰ ਹੂੰ
ਇੱਥੇ ਜਿਹੜਾ ਹੈ ਮਸ਼ੀਨ ਮਸ਼ੀਨੀ ਪ੍ਰੈਸ਼ਰ ਨਾਲ ਜਿਹੜਾ ਹੈ ਇਹ ਸਾਰਾ ਕੁਝ ਡਿਟੇਲ ਇਹਦੇ ਵਿੱਚ ਬੈਚ ਨੰਬਰ ਵਗੈਰਾ, ਐਮ ਆਰ ਪੀ ਸਾਰਾ ਕੁਝ ਲਿਖਿਆ ਹੁੰਦਾ।
ਹੂੰ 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 ਸਰ, ਇਹ ਟੈਕਨੀਕਲ ਚੀਜ਼ਾਂ ਨੇ, ਇਸ 'ਤੇ ਬ- ਦੇਖਿਆ ਜਾਵੇ ਤਾਂ ਇਹ ਸਿੱਧਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਬ- ਸਰ ਜੁੜਿਆ ਹੋਇਆ, ਤਾਂ ਸਖਤ ਕਾਰਵਾਈ ਹੈ ਇਸ 'ਤੇ ਅਮਲ 'ਚ ਲਿਆਂਦੀ ਹੈ।
ਬਿਲਕੁਲ ਸਖਤ ਕਾਰਵਾਈ ਕੀਤੀ ਗਈ ਹੈ ਜੀ। ਇਹ 'ਚ ਜਿਹੜਾ ਇੱਕ ਸੰਦੀਪ ਕੁਮਾਰ ਜਿਹੜਾ ਦੋਸ਼ੀ ਸੀ, ਸੇੜੀ ਪਿੰਡ ਦਾ ਰਹਿਣ ਵਾਲਾ ਸੀ, ਉਹਦੇ ਪਹਿਲਾਂ ਵੀ ਕੁਝ ਪਰਚੇ ਦਰਜ ਨੇ, ਉਹਨੂੰ ਜਿਹੜਾ ਅਰੈਸਟ ਕੀਤਾ ਗਿਆ ਸੀ ਬਿਲਕੁਲ।
ਹੂੰ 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 ਹੂੰ
ਅਤੇ ਬਾਕੀ ਫਿਰ ਇਹ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦਾ, ਇਹ ਬੜਾ ਇੱਕ ਸਿੰਪਲ ਜਿਹਾ ਤਰੀਕਾ ਹੈ।
ਹੂੰ ਹੂੰ
ਜਾਂ ਦੇਖ ਲਓ ਜਿਵੇਂ ਆਹ ਪਤੰਜਲੀ ਦਾ ਇਹ ਓਰੀਜਨਲ ਘਿਓ ਹੈ, ਇਹਦੇ ਵਿੱਚ ਆਹ ਜਿਹੜਾ ਵਿਜ਼ੀਬਲ ਹੈਗਾ ਤੁਹਾਨੂੰ ਪਤੰਜਲੀ ਦਾ ਸਟਿੱਕਰ ਦਾ।
ਹੂੰ ਹੂੰ ਹਾਂ ਹਾਂ ਬਿਲਕੁਲ। ਹੂੰ ਹਾਂ ਹੂੰ
ਇਹ ਥੋੜ੍ਹੀ ਬੇਸਿਕ ਜਿਹੀ ਚੀਜ਼ਾਂ ਜਿਹੜੀ ਕਸਟਮਰ ਨੂੰ ਦੇਖਣੀ ਚਾਹੀਦੀਆਂ। ਬਾਕੀ ਆਹ ਦੇਖ ਲਓ, ਇਹਦੇ ਵਿੱਚ ਕੁਛ ਵੀ ਨਹੀਂ ਹੈ, ਇਹ ਮਤਲਬ ਨਕਲੀ ਘਿਓ।
ਹੂੰ ਸਰ, ਇੱਕ ਹੋਰ ਚੀਜ਼ ਹੈ, ਇਹਦੇ ਕਿਹੜੀ ਅਫੈਂਸ ਹੈ, ਕਿਹੜੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਹੈ?
ਇਹ ਫਿਲਹਾਲ ਕਾਪੀਰਾਈਟ ਦੀ ਤਰੇਹਠ ਪੈਂਹਠ ਦੀ ਧਾਰਾ ਦੇ ਤਹਿਤ ਜਿਹੜਾ ਪਰਚਾ ਦਰਜ ਹੋਇਆ। ਬਾਕੀ ਫਿਰ ਇਹ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਵੀ ਕੁਝ ਜੇ ਕੋਈ ਸਾਹਮਣੇ ਆਉਂਦਾ ਤਾਂ ਹੋਰ ਵੀ ਜਿਹੜੀ ਧਾਰਾ ਐਡ ਕੀਤੀ ਜਾਣਗੀ।
ਹੂੰ ਹੂੰ ਅੱਛਾ, ਉੱਥੇ ਤੱਕ ਜਾਣ ਦੀ ਕੋਸ਼ਿਸ਼ ਕਰੀ ਜਾਊਗੀ ਕਿ ਇਹ ਅਸਲ 'ਚ ਪੈਕਿੰਗ ਹੁੰਦੀ ਕਿੱਥੇ ਹੈ, ਮੈਨੂਫੈਕਚਰਿੰਗ ਕਿੱਥੋਂ ਹੁੰਦੀ ਹੈ?
ਜੀ ਬਿਲਕੁਲ, ਉਹਨਾਂ ਨੇ ਇੱਕ ਕੋਈ ਨੰਬਰ ਦਿੱਤਾ, ਉਹ ਕਹਿੰਦਾ ਬੰਦਾ ਸਾਡੇ ਕੋਲ ਆਉਂਦਾ, ਕੋਈ ਦਿੱਲੀ ਦਾ ਕੋਈ ਬੰਦਾ ਹੈ, ਅਤੇ ਉਹਨੂੰ ਵੀ ਅਸੀਂ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਠੀਕ ਹੈ।